ਸਤਿ ਸ੍ਰੀ ਅਕਾਲ ਵੀਰੇ, ਮੈਂ ਤੁਹਾਡਾ ਵਿੱਕੀ ਧੀਮਾਨ ਮਲੇਰਕੋਟਲੇ ਤੋਂ। ਮੇਰੇ ਕੋਲ ਅੱਜ ਵੀਰ ਜੀ ਆਏ ਸੀ ਸੰਤੋਜ ਪਿੰਡ ਤੋਂ, ਜਿਹੜਾ ਭਗਵੰਤ ਮਾਨ ਦਾ ਪਿੰਡ ਹੈ ਸੰਗਰੂਰ ਦੇ ਕੋਲ। ਇਹਨਾਂ ਨੇ ਵੀਰੇ ਦੀ ਵੀਡੀਓ ਦੇਖੀ ਸੀ ਅਕਬਰ ਦੀ, ਇੱਧਰ ਅਕਬਰ ਬਾਈ ਕੋਲ।
ਉਹਦੇ ਪਿੰਡ ਕੋਲ।
ਇਹਨਾਂ ਦੀ ਵੀਡੀਓ ਦੇਖ ਕੇ ਇਹ ਮੇਰੇ ਕੋਲ ਆਏ ਸਮਾਨ ਲੈਣ। ਤਾਂ ਮੈਂ ਵੀਰੇ ਨੂੰ ਕਿਹਾ, ਮੈਂ ਕਿਹਾ ਵੀ ਕੁਦਰਤੀ ਅਕਬਰ ਬਾਈ ਨੂੰ ਵੀ ਫੋਨ ਕਰਿਆ, ਕਹਿੰਦਾ ਮੈਂ ਛੁੱਟੀ ਕਰਿਆ, ਮੈਂ ਉਹਨੂੰ ਵੀ ਮਿਲਾਇਆ। ਆ ਵੀਰ ਜੀ ਆਏ ਨੇ, ਇਹਨਾਂ ਨੂੰ ਸਮਾਨ ਦਿੱਤਾ ਆਪਾਂ ਨੇ।
ਹਾਂ ਜੀ।
ਵੀਰੇ, ਕਿਵੇਂ ਲੱਗਿਆ ਸਮਾਨ?
ਹਾਂ ਵੀਰੇ, ਬਹੁਤ ਵਧੀਆ ਸਮਾਨ ਲੱਗਿਆ ਜੀ। ਜਿਹੜਾ ਸਮਾਨ ਕਿਹਾ ਜੀ, ਉਦੋਂ ਵੀ ਵਧੀਆ ਸਮਾਨ ਆ ਜੀ। ਕੋਈ ਸਮਾਨ ਚ ਐ ਨਹੀਂ ਹੈਗਾ ਵੀ ਏਰਾ ਫੇਰੀ ਆ ਜਾਂ ਕੋਈ ਸਮਾਨ ਚ ਘਾਟ ਆ ਗਈ ਕੋਈ ਵੀ ਤਰ੍ਹਾਂ ਦੀ ਵੀ, ਉਦੋਂ ਵੀ ਸਮਾਨ ਵਧੀਆ ਮਿਲਿਆ ਸਾਨੂੰ। ਜਦੋਂ ਵੀਡੀਓ ਦੇਖੀ ਅਸੀਂ ਵੀ ਪਤਾ ਨਹੀਂ ਮਿਲੂ ਜਾਂ ਨਾ ਮਿਲੂ, ਉਹੀ ਫੇਕ ਪਾਈ ਜਾਂਦੇ ਨੇ ਵਿੱਚ, ਵੀ ਇਦਾਂ ਦੀ ਕੋਈ ਗੱਲ ਨਹੀਂ, ਬਹੁਤ ਵਧੀਆ ਸਮਾਨ ਮਿਲਿਆ ਜੀ ਸਾਨੂੰ।
ਹੂੰ। ਹਾਂ ਜੀ।
ਨਾਲੇ ਰੇਟ,
ਵੀ ਥੋੜੀ ਜਿਹੜੀ ਵੀਡੀਓ 'ਚ ਪਾਉਂਦੇ ਆ, ਹਰ ਚੀਜ਼ ਮਿਲਦੀ ਆ, ਉਹੀ ਚੀਜ਼ ਆ ਜੀ।
ਹਾਂਜੀ ਹਾਂਜੀ ਵੀਰੇ, ਸਾਰੀ ਚੀਜ਼ ਮਿਲਦੀ ਆ।
ਹਾਂ ਹਾਂ
ਵੀ ਮੰਨ ਲਾ ਕਿਤੇ ਜਾਂਦੇ ਆ, ਵੀਡੀਓ ਹੋਰ ਪਾਈ ਪਈ ਹੁੰਦੀ ਆ, ਸਮਾਨ ਹੋਰ ਦੇਈ ਜਾਂਦੇ ਨੇ। ਵੀ ਨਹੀਂ, ਉਦਾਂ ਦੀ ਵੀਡੀਓ ਜਿਹੋ ਜਿਹੀ ਹੈਗੀ ਤੀ, ਉਹੋ ਜਿਹੀ ਸਮਾਨ ਮਿਲਿਆ ਸਾਨੂੰ ਜੀ।
ਹੂੰ।
ਰੇਟ ਵੀ ਬਹੁਤ ਵਾਜਬ ਨੇ ਜੀ, ਬਹੁਤ ਵਧੀਆ ਜੀ।
ਹੂੰ।